ਉਹ ਅ, ਆਪਣੇ ਲੜਾਈ ਹੋਈ ਸੀ ਮੁੰਡੇ ਦੀ ਉਹਦੇ ਨਾਲ ਉਹ ਪਿੱਛੇ ਜਿਹੜਾ ਇਸ਼ਾਨ।
ਕਿਹੜੇ ਦੀ? ਕੀ ਨਾਂ? ਅੱਛਾ।
ਤੇ ਇਹਨਾਂ ਗੱਲ ਹੋਈ ਸੀ ਤੇ ਉੱਥੇ ਅ, ਆਪਣੇ ਘਣੀ ਅੱਡੇ ਤੇ ਖਲੋਤੇ ਆ ਤੇ ਉਹ ਫਿਰ ਇਹਦੀ ਤੇ ਇਹਦੀ ਲੜਾਈ ਹੋ ਗਈ ਦੋਵਾਂ ਦੀ। ਉਹ ਫਿਰ ਅ, ਇਹ ਚੱਲ ਗਏ, ਇਹ ਸਾਰੇ ਚੱਲ ਗਏ ਤੇ ਬਾਅਦ ਚੋਂ ਅਸੀਂ ਅ, ਅਸੀਂ ਇੱਥੇ ਆ ਗਏ ਤੇ ਇੱਥੇ ਆ ਕੇ ਬਸ ਇਹਨਾਂ ਨੂੰ ਦੱਸਿਆ ਵੀ ਉਹ ਇਦਾਂ ਲੜਾਈ ਹੋਈ ਤਾਂ ਉਹਨਾਂ ਕਿਹਾ ਨਾ ਲੜੋ।
ਤੁਸੀਂ ਦੱਸਣ ਹੀ ਆਏ ਤੇ ਫੇਰ ਇਹਨਾਂ ਫੜ ਲਿਆ।
ਹਾਂਜੀ।
ਕਿੰਨੇ ਜਣੇ ਆਏ ਸੀ?
ਹਾਂਜੀ, ਚਾਰ ਜਣੇ।
ਨਾਮ ਮੇਰਾ ਜਰਮਨਦੀਪ ਸਿੰਘ।
ਹੈਂ?
ਜਰਮਨਦੀਪ ਸਿੰਘ।
ਕਿਹੜਾ ਪਿੰਡ ਹੈ?
ਪਿੰਡ ਸੀੜਾ ਜੀ।
ਕੀ ਇੱਥੇ ਕਿੱਧਰ ਆਏ?
ਇੱਥੇ ਦੱਸਣ ਹੀ ਆਏ ਆ ਵੀ ਮਤਲਬ ਤੁਹਾਡਾ ਮੁੰਡਾ ਇਦਾਂ ਲੜਨ ਡਿਆ, ਚਲੋ ਆਂਟੀ ਉਹਨੂੰ ਸਮਝਾਓ, ਮਤਲਬ ਨਾ ਗੱਲ ਕਰੀਏ ਕੋਈ, ਜਿਹੜੀ ਘਰ ਬੈਠੇ ਨਿਬੜ ਜਾਣੀ ਉਹ ਵਧੀਆ ਵਾ।
ਅੱਛਾ, ਤੇ
ਬਸ ਇਹ ਗੱਲ ਵੀ ਅਸੀਂ ਇੱਥੇ ਆਏ ਆ ਤੇ ਅਸੀਂ ਅੰਦਰ ਬੈਠੇ ਆ, ਇਹਨਾਂ ਕੁੱਟਿਆ ਵਾ।
ਕਿੰਨੇ ਜਣੇ ਆਏ ਸੀ?
ਹਾਂਜੀ।
ਕਿੰਨੇ ਜਣੇ?
ਅਸੀਂ ਆਏ ਆ ਇੱਥੇ ਆਪਾਂ ਚਾਰ ਜਣੇ ਆ ਜੀ।
ਇਹ ਚਾਰੇ ਜਣੇ ਦੱਸਣ ਹੀ ਆਏ ਸੀ?
ਹਾਂਜੀ।
ਚਾਰੇ ਜਣੇ ਇਹਨਾਂ ਨੂੰ ਦੱਸਣ ਹੀ ਆਏ?
ਨਹੀਂ, ਉਹ ਦੋ ਜਣੇ ਜਿਨ੍ਹਾਂ ਰਾਹ ਦੱਸਿਆ ਉਹਨੂੰ।
ਤੇ ਪਹਿਲਾਂ ਉੱਥੇ ਪਹਿਲਾਂ ਕੀ ਗੱਲ ਹੋਈ ਤੁਹਾਡੀ ਇਸ ਤੋਂ ਪਹਿਲਾਂ?
ਪਹਿਲਾਂ ਇਹਦੇ ਇਹਦੇ ਨਾਲ ਤਾਂ ਨਹੀਂ ਕੋਈ ਗੱਲ ਹੋਈ, ਇਹ ਕਿਸੇ ਹੋਰ ਤੋਂ ਪੈਣ ਡਿਆ ਸਾਨੂੰ।
ਨਹੀਂ ਚਲੋ ਜੀ, ਉਹ ਤੇ ਫਿਰ ਤੁਸੀਂ ਉਹਨਾਂ ਨਾਲ ਕਰਨੀ ਸੀ ਨਾ, ਇਹਦੇ ਨਾਲ ਕਿੱਧਰ ਆਏ ਸੀ?
ਇਹ ਇਹ ਪਿਆ ਪਹਿਲਾਂ ਨੂੰ ਮਤਲਬ ਵੀ ਉਥੋਂ ਜਦੋਂ ਗੱਲ ਉੱਥੇ ਲੜਾਈ ਹੋਈ ਆ।
ਇਹ ਮੁੰਡੇ ਦਾ ਕੀ ਨਾਂ?
ਇਹਦਾ ਨਾਂ ਕੀ ਹੈ? ਇਹਦਾ ਯੁਵਰਾਜ।
ਇਹ ਕਿਸੇ ਦੀ ਲੜਾਈ 'ਚ ਪਿਆ ਸੀ?
ਹਾਂਜੀ ਇਹ।
ਹਾਂਜੀ ਭਾਈ।
ਮੈਂ ਇੰਦਰਜੀਤ ਸਿੰਘ ਲਵਲੀ, ਲਵਲੀ ਜੁਐਲਰ ਦਾ ਮਾਲਕ, ਤੇ ਮੇਰਾ ਪਿੰਡ ਆ ਘਣੀਏ ਬਾਂਗਰ। ਮੈਨੂੰ ਘਰੋਂ ਅੱਜ ਫੋਨ ਆਇਆ ਵੀ ਦੋ ਤਿੰਨ ਗੁੰਡਾ ਅਨਸਰ ਜਿਹੜੇ ਆ ਘਰ ਦਾ ਬੂਹਾ ਖੜਕਾਉਣ ਡਏ ਆ, ਬੂਹਾ ਖੋਲੀਏ ਕਿ ਨਾ? ਮੈਂ ਕਿਹਾ ਨਹੀਂ, ਬਾਹਰੋਂ ਹੀ ਗੱਲ ਸੁਣੋ ਇਹਨਾਂ ਦੀ। ਕਹਿੰਦੇ ਵੀ ਤੇਰੇ ਮੇਰੀ ਘਰ ਦੀ ਨੂੰ, ਮੇਰੀ ਘਰ ਘਰ ਵਾਲੀ ਰੁਪਿੰਦਰ ਕੌਰ ਨੂੰ ਕਹਿੰਦੇ ਕਹਿੰਦੇ ਤੇਰੇ ਮੁੰਡੇ ਦਾ ਕੰਡਾ ਕੱਢ ਦੇਣਾ ਅਸੀਂ। ਮੈਂ ਕਿਹਾ ਵੀ ਕਿਹੜੀ ਗੱਲ ਆ, ਕੀ ਗੱਲ ਹੋ ਗਈ ਆ, ਇਹਨਾਂ ਨੂੰ ਪੁੱਛੋ ਸਹੀ। ਦਸ ਮਿੰਟ ਲੱਗਦੇ ਆ ਜੀ ਫਤਿਹਗੜ੍ਹ ਚੂੜੀਆਂ ਤੋਂ ਆਉਣ ਤੇ, ਤੇ ਮੈਂ ਫੋਨ ਤੇ ਹੀ ਹੋਲਡ ਤੇ ਰਿਹਾ ਉਹਦੇ ਨਾਲ ਆਪਣੀ ਨਾਲ ਦੀ ਦੇ, ਤੇ ਆਣ ਕੇ ਛੇ ਜਣੇ ਜਿਹੜੇ ਭੱਜ ਗਏ ਆ ਮੋਟਰਸਾਈਕਲਾਂ ਦੇ ਉੱਤੇ ਤੇ ਦੋ ਜਣੇ ਸਾਡੇ ਕਾਬੂ ਆਏ ਆ। ਉਹਨਾਂ ਦੋਵਾਂ ਨੂੰ ਅਸੀਂ ਪੁੱਛਣ ਡਏ ਆ ਵੀ ਕੀ ਗੱਲ ਹੋਈ ਆ। ਮੰਨ ਲਓ ਮੇਰਾ ਸੁਨਿਆਰੇ ਦਾ ਕੰਮ ਆ, ਕੋਈ ਲੁੱਟ ਖੋਹ ਹੋ ਜਾਂਦੀ ਆ ਜਾਂ ਮੇਰੇ ਬੱਚੇ ਦਾ ਨੁਕਸਾਨ ਹੋ ਜਾਂਦਾ ਤੇ ਇਹਦਾ ਜ਼ਿੰਮੇਵਾਰ ਕੌਣ ਆ? ਇਹ ਸ਼ਰਾਰਤੀ ਅਨਸਰ ਜਿਹੜੇ ਉਹਦੇ ਜ਼ਿੰਮੇਵਾਰ ਹੋਣਗੇ। ਠੀਕ ਹੈ ਜੀ। ਕੋਈ ਵੀ ਨੁਕਸਾਨ ਹੋ ਜਾਂਦਾ ਮੇਰਾ ਜਾਂ ਮੇਰੇ ਪਰਿਵਾਰ ਦਾ ਤੇ ਇਹ ਦੋਸ਼ੀ ਹੋਣਗੇ। ਜੇ ਇਹਨਾਂ ਦੀ ਕੋਈ ਗੱਲਬਾਤ ਸੀ ਮੈਨੂੰ ਦੱਸ ਦੇ। ਪੁਲਿਸ ਚੌਂਕੀ ਘਣੀਏ ਦੇ ਵਿੱਚ ਹੈਗੀ ਆ, ਥਾਣਾ ਫਤਿਹ ਅਹ ਘਣੀਏ ਕੇ ਬਾਂਗਰ ਹੈਗਾ ਹੈ, ਸਾਰਿਆਂ ਨੂੰ ਦੱਸ ਦੇ। ਸਾਡੇ ਹਲਕਾ ਵਿਧਾਇਕ ਬੈਠੇ ਆ, ਉਹਨਾਂ ਨੂੰ ਜਾ ਕੇ ਦੱਸ ਦੇ ਵੀ ਸਾਡੀ ਆਹ ਗੱਲ ਹੋਈ ਹੈ ਜੀ। ਇਹਨਾਂ ਨੂੰ ਕਿਸੇ ਨੂੰ ਦੱਸਣ ਦੀ ਅਹ ਗੱਲ ਹੀ ਨਹੀਂ ਸਮਝੀ, ਸਿੱਧਾ ਆ ਕੇ ਜਨਾਨੀਆਂ ਨੂੰ ਧਮਕੀਆਂ ਵੀ ਤੇਰੇ ਮੁੰਡੇ ਦਾ ਅਸੀਂ ਕੰਡਾ ਕੱਢ ਦੇਣਾ। ਤੇ ਜੇ ਮੇਰੇ ਮੁੰਡੇ ਦਾ ਨੁਕਸਾਨ ਹੁੰਦਾ ਜਾਂ ਸਾਡੀ ਦੁਕਾਨ ਦਾ ਨੁਕਸਾਨ ਹੁੰਦਾ ਜਾਂ ਸਾਡਾ ਨੁਕਸਾਨ ਹੁੰਦਾ ਤੇ ਇਹ ਦੋਸ਼ੀ ਹੋਣਗੇ।
ਮਦਰ ਆ ਇਹ ਪੰਜ ਛੇ ਜਣੇ ਮੁੰਡੇ ਮੇਰੇ ਘਰ ਆਏ ਆ ਦੋ ਵੱਜ ਕੇ ਚਾਲੀ ਮਿੰਟ ਤੇ ਆ ਕੇ ਨਾ ਦਰਵਾਜ਼ਾ ਖੜਕਾਇਆ। ਮੈਂ ਦਰਵਾਜ਼ਾ ਖੋਲਿਆ ਏ, ਮੈਨੂੰ ਆਂਦੇ ਆ ਵੀ ਜਵਰਾਜ ਦਾ ਘਰ ਇਹੋ ਹੀ ਆ? ਮੈਂ ਕਿਹਾ ਹਾਂਜੀ। ਆਖੇ ਉਹ ਠਾਰ ਲੈ ਕੇ ਗਿਆ ਅੱਡੇ ਤੇ ਆਂਟੀ ਜੀ। ਮੈਂ ਕਿਹਾ ਹਾਂ ਪੁੱਤ, ਕੀ ਗੱਲ ਹੋਈ ਆ? ਆਂਦੇ ਵੀ ਉਹਨੂੰ ਨਾ ਸਮਝਾ ਲਓ, ਉਹਦਾ ਇੱਕ ਅੱਧੇ ਦਿਨ ਚ ਕੰਡਾ ਕੱਢ ਦੇਣਾ ਜੇ। ਅਸੀਂ ਦੱਸਣ ਆਏ ਆ ਤੁਹਾਨੂੰ ਸਿਰਫ ਤੁਹਾਨੂੰ ਸਿਰਫ ਵਾਰਨਿੰਗ ਦਿੱਤੀ ਆ ਬਸ ਅਸੀਂ।
ਬਸ। ਬਸ ਇਹਦੀ ਗੱਲ ਬਸ, ਹੋਰ ਨਹੀਂ ਹੋਰ ਨਹੀਂ ਕੋਈ ਗੱਲ।
ਬਸ ਇੰਨੀ ਗੱਲ ਇਹਨਾਂ ਨੇ ਮੇਰੇ ਤੇ ਮੇਰੇ ਰੰਗ ਉੱਡ ਗਏ ਇੱਕਦਮ ਵੀ ਪਤਾ ਨਹੀਂ ਕੀ ਗੱਲ।
ਇਹ ਫੋਨ ਤੇ ਮੇਰੇ ਨਾਲ ਹੋਲਡ ਸੀ ਜੀ ਉਦੋਂ।
ਸਾਨੂੰ ਹੁਣੇ ਹੀ ਪਤਾ ਲੱਗਿਆ ਸੀ ਕਿ ਕੁਝ ਲੜਕੇ ਨੇ, ਇਹ ਪੜਨ ਵਾਲੇ ਲੜਕੇ ਨੇ, ਇਹਨਾਂ ਦੀ ਆਪਸ ਦੇ ਵਿੱਚ ਕੋਈ ਝਗੜਾ ਹੋਇਆ ਵਾ ਕਦੀ ਬੰਗਰ। ਅਸੀਂ ਇੱਥੇ ਪਹੁੰਚੇ ਹਾਂ, ਪਹੁੰਚ ਕੇ ਵੈਰੀਫਾਈ ਕਰ ਰਹੇ ਹਾਂ, ਪੜਤਾਲ ਕਰ ਰਹੇ ਹਾਂ, ਤੇ ਤਹਿ ਤੱਕ ਜਾਵਾਂਗੇ ਕਿ ਇਹ ਝਗੜਾ ਕਿਉਂ ਹੋਇਆ। ਜਿਸ ਨੇ ਵਾਧਾ ਕੀਤਾ ਉਸ ਨੂੰ ਅਸੀਂ ਉਸ ਦੇ ਖਿਲਾਫ ਕਾਰਵਾਈ ਕਰਾਂਗੇ।
ਕਹਿਣਾ ਉਹਨਾਂ ਦਾ ਕਿ ਸਾਡੇ ਘਰ ਆ ਕੇ ਪਏ ਨੇ।
ਮੈਂ ਕਿਹਾ ਪੜਤਾਲ ਕਰ ਰਹੇ ਹਾਂ ਨਾ ਅਸੀਂ।
ਜੀ।
ਅਸੀਂ ਜਾਵਾਂਗੇ, ਸੀਸੀਟੀਵੀ ਫੁਟੇਜ ਵੀ ਦੇਖਾਂਗੇ, ਇਹਨੂੰ ਪੂਰੀ ਤਰ੍ਹਾਂ ਅਹ, ਤਹਿ ਤੱਕ ਜਾ ਕੇ ਇਹਦੀ ਅਸੀਂ ਤਫਤੀਸ਼ ਕਰਾਂਗੇ।
ਦੱਸਿਆ ਕੁਛ ਉਹਨਾਂ ਨੇ, ਕਿੰਨੇ ਕੁ ਮੁੰਡੇ ਗਏ ਸੀ ਉਹਨਾਂ ਦੇ ਘਰ?
ਮੈਂ ਕਿਹਾ ਇਹ ਇਨੀਸ਼ੀਅਲ ਸਟੇਜ ਹੈਗੀ ਆ, ਕਾਫੀ ਲੋਕ ਆਏ ਆ, ਜ਼ਿਆਦਾ ਟਾਈਮ ਨਹੀਂ ਮਿਲਿਆ, ਅਸੀਂ ਕਰ ਰਹੇ ਹਾਂ।